ਸਾਡੇ ਨਾ ਡਾਇਮੰਡ ਐਵੇਨਿਊ ਦੇ ਵਿੱਚ ਇੱਕ ਐਨਆਰਆਈ ਪਰਿਵਾਰ ਸੀ ਇਹ 24 ਦੇ ਵਿੱਚ ਆਪਣੇ ਵਿਦੇਸ਼ ਚ ਲੱਗਿਆ ਸੀ ਤੇ ਉਸ ਦੇ ਘਰਾਂ ਦੇ ਵਿੱਚ ਮਿਲ ਕੇ ਲੋਕ ਲੱਗਾ ਆ ਸੀ ਔਰ 20 ਇੱਕ ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ ਜੇ ਵਿੱਚ ਕਾਫੀ ਸਮਾਨ ਗਿਆ ਸੀ ਐਕਟਵਾ ਸਿਲੰਡਰ ਵਗੈਰਾ ਔਰ ਅਸੀਂ ਮੁਕਦਮਾ ਦਰਜ ਕਰਕੇ ਮਾਨਯੋਗ ਸੀਪੀ ਸਾਹਿਬ ਦੀ ਜਿਹੜੀ ਆ ਦ샨ਦਰ ਰਜਿਸਟ੍ਰੇ ਇੱਕ ਟੀਮ ਬਣਾਈ ਜਿਸ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਔਰ ਹੀ ਮੁਸਤਦੀਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸਰਸਾਂ ਦੇ ਜਿਹੜੀ ਹੈ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਰ ਦਾ ਟ੍ਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਾਈਮਨਲ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦਾ ਜਿਹੜਾ ਪਿਛੋਕੜ ਬਹੁਤ ਹੀ ਮਾੜਾ ਇਹਨਾਂ ਨੂੰ ਅਸੀਂ ਕਾਮਯਾਬ ਕਰਨ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟਿਵਾ ਦੋ ਗੈਸ ਸਿਲੰਡਰ ਇੱਕ LED ਮਾਰਕਾ Panasonic ਅਤੇ microwaves ਜਿਹੜਾ ਅਸੀਂ ਬਰਾਉਂਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਰਿਮਾਰਡ ਲਿਆ ਕਿ ਹੋਰ ਵੀ ਜਿਹੜੀ ਹੈ ਜਿਹੜੀ ਰਿਕਵਰੀ ਕਰਨ ਦੀ ਸਾਰੇ ਸਟਾਫ ਦਾ ਕਮਿਸ਼ਨਰ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਚੋਰੀ ਹੋਇਆ ਸਮਾਨ ਵਾਪਸ ਕਰਵਾ ਕੇ ਦਿੱਤਾ ਅੱਜ ਤੇ ਚੋਰਾਂ ਨੂੰ ਕਿੱਦਾਂ ਪਤਾ ਲੱਗਾ ਸਰ ਜਿਹੜੀ ਇਹ ਘਟਨਾ ਹੋਈ ਤਾਂ ਇਹੀ ਕਰਨੀ ਸੀ ਇਹ ਕੋਠੀ ਜੀ ਮੇਰੀ ਭੈਣ ਆ ਤੇ ਮੇਰੇ ਜੀਜਾ ਜੀ ਬਲਿੰਦਰ ਸਿੰਘ ਉਹਨਾਂ ਵੀ ਆ ਉਹ ਬਾਹਰ ਮੈਦਾਨਾ ਵਿੱਚ ਰਹਿੰਦੇ ਆ ਇੱਥੇ ਬਾਈ 3 ਨਾਲ ਥੋੜੇ ਦਿਨ ਹੀ ਜਿਹੜਾ ਮਾਸਦਾ ਰਹਿੰਦਾ ਸੀ ਵਿਚਾਰ ਕਰ ਜਾਣਾ ਕਰ ਤੋ ਤੇ ਲਾਜ ਨਹੀਂ ਹੁਣ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਸੀ ਜਦੋਂ ਮੈਂ ਹੁਣ ਇੱਥੇ ਆਇਆ ਤੇ ਮੈਨੂੰ ਦੇਖਿਆ ਵੀ ਘਰ ਦੇ ਦਰਵਾਜ਼ੇ ਥੋੜੇ ਪਏ ਸੀ ਇੱਕ ਵਾਰ ਵੀ ਘਰ ਦੇ ਸੀ ਉਹ ਸਮਾਨ ਚੋਰੀ ਹੋ ਗਿਆ ਸੀ ਤੁਸੀਂ ਪੁਲਿਸ ਨਾਲ ਸੰਪਰਕ ਕੀਤਾ ਹੈ ਕਿ ਪੁਲਿਸ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਹੈ ਨਹੀਂ ਜੀ ਮੈਂ ਪੁਲਿਸ ਨਾਲ ਸੰਪਰਕ ਕੀਤਾ ਤੇ ਫਿਰ ਐਸਐਚਓ ਸਾਹਮਣੇ ਆ ਕੇ ਦੱਸਿਆ ਸ਼ਿਕਾਇਤ ਦਰਜ ਕਰਵਾਈ ਹੂੰ ਜਿੱਦਾਂ ਇਹਨਾਂ ਨੂੰ ਪਤਾ ਲੱਗਿਆ ਇਹਨਾਂ ਨੇ ਫੇਸ ਕਰਨੇ ਬੰਦੇ ਸ਼ੁਰੂ ਕੀਤੇ ਤੇ ਚੋਰੀ ਫੜੇ ਗਏ ਕਿਹਨਾ ਕਿਹੜਾ ਸਮਾਨ ਲੱਗ ਗਿਆ ਨੇ ਜੀ ਘਰ ਦੇ ਵਿੱਚੋਂ ਘਰ ਦੇ ਵਿੱਚੋਂ ਜੀ ਐਕਟਵਾ ਜੀ ਇੱਕ ਐਲਸੀਡੀ ਇੱਕ ਵਰਲਪੂਲ ਦਾ ਮਾਈਕ੍ਰੋਵੇਵ ਤੇ ਸਿਲੰਡਰ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਹਾਂਜੀ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਕਦੀ ਹੋਇਆ ਇਦਾਂ ਦਾ ਕਿ ਕਦੀ ਪਹਿਲੀ ਵਾਰੀ ਇਦਾਂ ਤੋਂ ਮੇਰਾ ਕੋਈ ਚੋਰੀ ਨਹੀਂ ਘਟਨਾ ਕੋਈ ਇਸੇ ਘਰ ਚਿੱਤੇ ਹੋਰ ਵਾਰਦਾ ਤੇ ਪਹਿਲੀ ਵਾਰੀ ਹੋਇਆ ਸੀ ਇਦਾਂ ਆਪਣੇ ਘਰ ਅੱਗੇ ਤੱਕ ਕਦੇ ਕੋਈ ਨਹੀਂ ਆਇਆ ਠੀਕ ਥੈਂਕ ਯੂ ਤੇ ਇੱਕ ਪਿਛਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਕੌਂਸਲਰ ਨੇ ਬਹੁਤ ਸਹਿਯੋਗ ਕੀਤਾ ਤੇ ਸੋਨ ਵਾਲੇ ਸਮੇਂ ਤੇ ਤੁਹਾਡੇ ਲੋਕ ਕਰਦਾ ਧਿਆਨ ਰੱਖਿਆ ਜਾਏਗਾ ਜੀ ਹੁਣ ਹਾਂਜੀ ਹਾਂਜੀ ਰੱਖਿਆ ਜਾਏਗਾ ਠੀਕ ਚਲੋ